ਇਹਨਾਂ ਨੇ ਮਨ ਵਿੱਚ ਆ ਗਿਆ ਵੀ ਇੱਦਾਂ ਇਹ ਸਥਾਨ ਬਣ ਕੇ ਇਦਾਂ ਕਿਵੇਂ ਬਣ ਜੂਗਾ ਸਾਰ ਇਹ ਇਦਾਂ ਕਿਵੇਂ ਬਣ ਜੂਗਾ ਗੁਰਦੁਆਰਾ ਇਹ ਬੋਲ ਕੇ ਗਏ ਨੂੰ ਜਵਾਨ ਰੁਕੋ ਵੀ ਇਹਨਾਂ ਨੇ ਹਾਂ ਜੀ ਹੋਈਦਾ ਸੀਗਾ ਬੋਲ ਲੈ ਮੇਰੇ ਤੇ ਘਰ ਤੇ ਮੁਰਨਾ ਆਇਆ ਇਹ ਕਿੱਥੋਂ ਬਣਾ ਲੈਣਗੇ ਕਦਾਂ ਉਹੀ ਕਿਰੇ ਕਰਦੇ ਆ ਉਹ ਆ ਜੀ ਇੱਥੇ ਪੀਰ ਮਾਲਾ ਸਾਹਿਬ ਹੁਣ ਇਹ ਅਰਦਾਸ ਕਰਾਉਣ ਆਇਆ ਵਿਚਾਰਾ ਜੀ ਉਹ ਆ ਜੀ ਜੇਣਾ ਮੇਰਾ ਪੰਜ ਸਹਾਂਵਾਂ ਅਰਦਾਸ ਤੇ ਮੈਂ ਮੈਥੋਂ ਦੱਸ ਤੇ ਮੇਰੇ ਘਰ ਤੋਂ ਨਾ ਬਰੇ ਉਹ ਕਹੇ ਬੈਠਾ ਇਹ ਸੱਚ ਤੁਗੁਰੂ ਸਭਨਾ ਦਾ ਭਲਾ ਮੰਨਾਂਇਦਾ ਇਸਦਾ ਬੁਰਾ ਕਿਉਂ ਹੋਏ ਸਤਿਗੁਰੂ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ ਅਰਦਾਸ ਕਰੋ ਆਪ ਜੀ ਦੀ ਸ਼ਾਨ ਦੇ ਵਿੱਚ ਇਸ ਵਿਅਕਤੀ ਦੇ ਕੋਲੋਂ ਗਲਤ ਸ਼ਬਦ ਬੋਲੇਗੇ ਫਤਿਹ ਸਾਹਿਬ ਜੋ ਕਿਹਤੇ ਕੌਣ ਖਣਪਾ ਸਾਹਿਬ ਤਰਾਲੇਗਾ ਕੌਣ ਇਸ ਨੂੰ ਪ੍ਰਗਟ ਕਰਲੇਗਾ ਜਿਸ ਦਿਨ ਇਹਨਾਂ ਨੇ ਬੋਲਿਆ ਉਸੇ ਦਿਨ ਇਹਦੀ ਆਵਾਜ਼ ਫਤਿਹ ਸਾਹਿਬ ਪਾਣੀ ਹੋਊਗੀ ਆਪ ਜੀ ਕਿਰਪਾ ਕਰੋ ਤੁਮ ਬਖਸ਼ਿ ਫਤਿਹ ਸਾਹਿਬ ਇਹਦੀ ਆਵਾਜ਼ ਦੁਆਰਾ ਆ ਜਾਵੇ ਔਰ ਦੁਬਾਰਾ ਬੋਲਣ ਲੱਗ ਜਾਵੇ ਗੁਰੂ ਕਿਰਪਾ ਕਰੋ ਹਾ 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 ਸ਼ਰਦ ਦੇ ਬਾਬਾ ਦੇ ਬਾਸਰੇ ਸ਼ਰਦ ਦੇ ਮੈਂ ਗਰੀਬ ਆ ਕੱਲਾ ਹੀ ਆਦਾ ਕਰੇ ਬਾਬਾ ਪੁਛੇਂ ਤੰਦੇਵਾ ਕੰਮ ਕਰੇ ਸੇਵਾ ਕਰੂਆ ਤੇ ਦੱਤ ਕਿਤੇ ਕਾ ਬਣ ਤੈਨੂੰ ਚੜ ਗਿਆ ਮੈਂ ਦਾਜ ਤੋ ਉਹ ਆਈ ਗੂ ਤੈਨੂੰ ਵੀ ਚੜ ਗਿਆ ਉਹ ਆਈ ਗੂ ਸ਼ਰਦ ਦੇ ਬਾਸਤਾ ਮਾਰਾ ਕਿਰਪਾ ਦੇ ਆਓ ਕਹਿੰਦਾ ਛੜਤਾ ਨੂੰ ਸੱਤਾ ਜੀ ਛੜਤਾ ਕਹਿੰਦਾ ਵਾਜੀ ਵਾ ਸੱਤ ਵਰ ਕਹਿੰਦਾ ਓਏ ਛੜਤਾ ਓਏ ਸਾਥ ਨਾ ਕਰ ਤੇ ਸਾਹਮਣੇ ਅੱਜ ਤੋਂ ਇੱਥੇ ਕੋਈ ਗੱਲ ਤੇ ਗੱਲ ਨਾ ਬੋਲੇ ਨਹੀਂ ਐਦਾਂ ਇਹਦੇ ਨੂੰ ਵੀ ਬੁਰਾ ਹਾਲ ਕਰ ਦੂੰਗਾ ਜਿਹੜਾ ਇਹਨੂੰ ਗੱਲ ਤੋਂ ਬੋਲੂਗਾ ਤਾਂ ਐਦਾਂ ਵੀ ਬੁਰਾ ਹਾਲ ਕਰ ਦੂੰਗਾ ਮਾਰਾ ਕਰਤਾ ਸੱਤ ਸਿਕੂ ਸਰ ਦੀ ਗੱਲ ਆ ਸੋ ਸੰਗਤ ਜੀ ਬਹੁਤ ਕਲਾਮਾਂ ਵਰਤਦੀਆਂ ਨੇ ਬਸ ਸ਼ਾਉਂਦੀਆਂ ਨੇ ਇਹ ਕੋਈ ਭਾਰ ਕੋਸ਼ ਵਿੱਚ ਵੀ ਕੀ ਕਰੋਂਗਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਇਲਾਕੇ ਚਾਹੁੰਦੇ ਨੇ ਸੀ ਖੜਿਆ ਜੀ ਮਾਨਸਾ ਇਲਾਕੇ ਦੇ ਵਿੱਚ ਤੇ ਪਾਸੇ ਸੰਗਤਾਂ ਜਿਹੜੀਆਂ ਨੇ ਉਹ ਗੁਰਪੇ ਲੰਗਰ ਚਾਰ ਕਰੀਆਂ ਨੇ ਗੁਰਪੇ ਲੰਗਰ ਚਾਰੀਆਂ ਨੇ ਦੂਜੇ ਪਾਸੇ 350 ਸਾਲਾਂ ਬਾਅਦ ਪਹਿਲੀ ਵਾਰ ਇਸ ਧਰਤੀ ਦੇ ਉੱਤੇ ਇਸ ਸਥਾਨ ਦੇ ਉੱਤੇ ਪੁੱਤਕੇ ਖੜੇ ਜਾ ਰਹੇ ਨੇ ਸੋ ਇਹ ਗੁਰੂ ਜੀ ਇਰਪਾ ਇਹ ਗੁਰੂ ਦੀ ਬਖਸ਼ਿਸ਼ ਹੈ ਅਰਦਾਸ ਕਰਿਓ ਗੁਰਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਹਲੇ ਬੜੇ ਅਸਥਾਨ ਨੇ ਜਿਹੜੇ ਅਸਥਾਨਾਂ ਨੂੰ ਸਾਹਮਣੇ ਆਉਣਾ ਬਾਕੀ ਹੈ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਆਂ ਪਾਕਿਸਤਾਨ ਦੇ ਨਾਲੋਂ ਭਾਰਤ ਵਿੱਚ ਬਹੁਤ ਐਸੇ ਅਸਥਾਨ ਨੇ ਜਿਹੜੇ ਖਤਮ ਹੋਏ ਪਏ ਨੇ ਜਿਹੜੇ ਕੁੱਤੇ ਹੋਏ ਨੇ ਜਿਹੜਾ ਤੇ ਕਬਜ਼ੇ ਤੱਕ ਹੋਏ ਹੋਏ ਨੇ ਉਸ ਰੂਟ ਦੇ ਉੱਤੇ ਫੇਰ ਦਾਸ ਰੂਟ ਆਰੰਭ ਕਰਨ ਲੱਗਿਆ ਜੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਇਹ ਰੂਟ ਆਵੇਗਾ ਗੁਰਤੇਗ ਬਹਾਦਰ ਸਾਹਿਬ ਜੀ ਦੇ ਕੱਲੇ ਕੱਲੇ ਅਸਥਾਨਾਂ ਦੇ ਉੱਤੇ ਜਾਵਾਂਗੇ ਜੀ ਗਾਇ ਗੁਰਜੀ ਕਾ ਖਾਲਸਾ ਗਾਇ ਗੁਰਜੀ ਕੀ ਫਤ